ਲੋਕ ਕਹਿੰਦੇ ਨੇ ਸਾਡਾ ਹੱਕ ਹੈ ਇਹਨਾਂ ਦਾ ਹੱਕ ਨਹੀਂ ਕਹਿੰਦੇ ਸਰਕਾਰਾਂ ਨੇ ਮਨਾਉਂਦਿਆਂ ਹੁੰਦੀਆਂ ਸਰਕਾਰਾਂ ਆਪਦੇ ਕੰਮ ਕਰਨ ਫਿਰ ਜਦੋਂ 300 ਸਾਲ ਆਇਆ ਸੀ ਉਹ ਸਰਕਾਰ ਕੀ ਦੀ ਸੀ ਉਹ ਸਰਕਾਰ ਨੇ ਮਨਾਇਆ ਸੀ ਤੇ ਬਾਲਸਾਹਲ ਦੀ ਸਰਕਾਰੀ ਸੀ ਉਦੋਂ ਉਦੋਂ ਨਹੀਂ ਸਰਕਾਰਾਂ ਸੀ ਉਹ ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕੰਮ ਕਾਰਨ ਕੀ ਹੈ ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨਾ ਹਟ ਗਏ ਹੁਣ ਉਧਰਲੇ ਪਾਸੇ ਵੀ ਜ਼ਮੀਨ ਖੋਸਦੀ ਜਾਂਦੀ ਹੈ ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਮਾਂ ਤੋਂ ਇਹ ਕਹੋਂਦੇ ਨੇ ਵੀ ਕਿਵੇਂ ਕਰਨਾ ਹੈ ਬਿਨਾਂ ਕਰਦੋ ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਤਾਂ ਹੈ ਨਹੀਂ ਇਸ ਤਾਂ ਪਿੱਛੇ ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵਾਲੇ ਮਰਿਆਦਾ ਬੰਦ ਹੋ ਗਈ ਪੰਗ ਹੋਈ ਸੀ ਅਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ ਦਵਾਰੇ ਬੰਦ ਲੈਨੇ ਆਪ ਅੱਗੇ ਆ ਦਸਤਾਰ ਦਵਾਰੇ ਸੇ ਚੱਲਦੇ ਆ ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਤੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਅਪਾਇੰਟਡ ਨੇ ਉਹ ਬਸ ਉਹਨਾਂ ਦੇ ਹੱਕ ਵਿੱਚ ਬੋਲੀ ਜਾਣਗੇ ਆਹੀ ਚੀਜ਼ ਗੱਲ ਕਰ ਗੋਲਕਾਂ ਦੀ ਗੱਲ ਕਰਦੇ ਆ ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮੈਸੀਜ ਹੁੰਦੇ ਨੇ ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਕਾਲ ਤਖਤ ਸਾਹਿਬ ਤੇ ਉਸ ਵੇਲੇ ਦੇ ਜਿਹੜੇ ਜਸਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਸਪਾਏ ਸੀ ਹਾਂਜੀ 90 ਲੱਖ ਰੁਪਏ ਪੈਸੇ ਮੋੜੋ ਫਿਰ ਮੋੜ ਦਾਂਗੇ ਜੀ ਆ ਫਲਾਣਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਉਹ ਕਿੱਥੋਂ ਆਏ ਸੀ ਪੈਸੇ ਗੋਲਕਾਂ ਚੋਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਘਟੋ ਘਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਅਸੀਂ ਚਲਾਇਦੇ ਹੁੰਨੇ ਅਸੀਂ ਕਰਦੇ ਹੁੰਨੇ ਮੈਂ ਤਾਂ ਮੁੱਖ ਮੰਤਰੀ ਜੇ ਤੇ ਹੋਵੇ ਸਾਬਤ ਸੂਰਤ ਤੇ ਮੈਂ ਕੋਈ ਉਹਦਾ ਜਵਾਬ ਦਵਾਂ ਕੰਮ ਪੰਥ ਦੇ ਆ ਤੇ ਪੰਥ ਦੇ ਕੰਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾਂ ਤੇ ਦਾੜ੍ਹੀ ਆ ਨਾ ਕੇਸ ਆ ਤੇ ਕੱਲ ਤੱਕ ਦਾ ਜਥੇਦਾਰ ਉਹਨੂੰ ਜਵਾਬ ਦੇਊਗਾ ਸਾਬਤ ਸੂਰਤ ਹੋਵੇ ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ ਬਾਕੀ ਦੇਖੋ ਪੰਥ ਇੱਥੇ ਖੜਾ ਨਾ ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ ਪਰ ਆ ਸਰਕਾਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਪੰਥ ਇੱਥੇ ਸ਼ਤਾਬ ਦੀ ਮਨਾਊਗਾ ਅਸੀਂ ਇਹ ਨਹੀਂ ਕਹਾਂ ਵੀ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤ ਸਮਾਗਮਾਂ ਚਾਹਣ ਨਾ ਆਉਣ ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥ ਹੀ ਕਰੂਗਾ ਨਾ ਅਰੋਧੇ ਦੇ ਸਹਿਯੋਗ ਕਰਨ ਇਸ ਕਰਕੇ ਮੈਂ ਇਹ ਸਮਝਦਾ ਮਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ ਕੋਈ ਮਸਲਾ ਹੀ ਨਹੀਂ ਹੈਗਾ ਸਾਡਾ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ ਪੰਥ ਦੇ ਵਾਲੀ ਇਹੋ ਜੀਆਂ ਸਰਕਾਰਾਂ ਦੀ ਨਾ ਕਦੀ ਪਹਿਲਾਂ ਪ੍ਰਵਾਹ ਹੀ ਤੇ ਨਾ ਬਾਅਦ ਵਿੱਚ ਪ੍ਰਵਾਹ ਵਾਹਿਗੁਰੂ ਜੀ ਕਾ ਖਾਲਸਾ